ਨਾ ਤੂੰ ਉਹਦੇ ਵੱਲ ਡੇਲੇ ਜਿਹੀ ਕੱਢੀ ਜਾਣ ਡਏ ਆ। ਖਾਣ ਲੱਗੀ ਤੇ ਇਹ ਨਹੀਂ ਵੇਂਦੀ ਕੁਛ ਵੀ, ਜੋ ਕਾਬੂ ਆਇਆ ਬਾਹਰ ਨਗਾਈ ਚਲੇ ਜਾਂਦੀ। ਕੀ ਪਤਾ ਵੀ ਇਹਨੇ ਦੁੱਧ ਪੀਤਾ ਕਿ ਉਹਨ ਤਾਂ ਵਿਚਾਰੀ ਨੇ ਦੁੱਧ ਦੇ ਲਾਗੇ ਨਹੀਂ ਗਈ, ਉਹਨੇ ਕਿੱਥੋਂ ਦੇ ਦਿੱਤਾ ਇਹਨੂੰ?
ਦੁੱਧ ਮੇਰੇ ਅੱਗੇ ਪਿੱਛੇ ਲਈ ਫਿਰਦੀ ਸੀ। ਕਿਉਂ ਨਹੀਂ? ਅੱਗੇ ਤੇ ਕਦੀ ਇਹਨੇ ਮੈਨੂੰ ਦੁੱਧ ਪੁੱਛਿਆ ਨਹੀਂਗਾ। ਇਹ ਮਾਰ ਇਹ ਗਾੜਾ ਮਿੱਠਾ ਪਾਇਆ ਸੀ ਤੇ ਕਈ ਕੁਛ ਕੀਤਾ ਸੀਗਾ। ਇਹ ਤੇ ਮੇਰੇ ਦਿਵਾਲੇ ਲਈ ਫਿਰਨ ਡਈ ਦੁੱਧ।
ਕਿਉਂ ਮਾਤਾ ਝੂਠ ਬੋਲਦੀ? ਰੱਬ ਨੂੰ ਥੱਲੇ ਲਾਉਣ ਡਈ ਆ ਤੂੰ। ਮੈਨੂੰ ਆਨੇ ਨਾ ਸਹੁੰ ਖਾ ਤੇ ਮੈਂ ਮਾਰਦੀ ਆਂ ਆਪਣੇ ਮੁੰਡੇ ਨੂੰ ਆਵਾਜ਼, ਤੇ ਤੂੰ ਵੀ ਆਪਣੇ ਪੁੱਤ ਦੀ ਸਹੁੰ ਖਾ ਵੀ ਦੁੱਧ ਮੈਂ ਤੈਨੂੰ ਦਿੱਤਾ ਕਿ ਨਹੀਂ ਦਿੱਤਾ।
ਦਿੱਤਾ ਨਹੀਂ ਤੂੰ ਦੁੱਧ? ਝੂਠ ਕਿਉਂ ਬੋਲਦੀ ਆ ਹੁਣ? ਉਹ ਗੱਲ ਉਹਦੇ ਸਾਹਮਣੇ ਆਖੀ ਜਾਨੀ ਆ ਵੀ ਦੁੱਧ ਮੈਂ ਨਹੀਂ ਦਿੱਤਾ। ਦਿੱਤਾ ਵਾ ਤੂੰ ਦੁੱਧ, ਹੁਣ ਜੋ ਮਰਜ਼ੀ ਆਖੀ ਜਾ ਵੀ ਮੈਂ ਨਹੀਂ ਦਿੱਤਾ।
ਡੈਡੀ ਜੀ, ਮੈਂ ਤੇ ਨਹੀਂ ਝੂਠ ਬੋਲਣ ਡਈ। ਇਹਨਾਂ ਨੂੰ ਕਹੋ ਵੀ ਸਹੁੰ ਖਾ ਲੈ ਤੇ ਆਪੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ।
ਉਹ ਜਾਣਦੇ ਹੋ, ਰੱਬ ਦਾ ਵਾਸਤਾ, ਸਹੁੰ ਕੋਈ ਵੀ ਨਹੀਂ ਖਾਣੀ ਚਾਹੀਦੀ। ਸੱਚੀ ਵੀ ਝੂਠੀ ਹੈ, ਝੂਠੀ ਵੀ ਜਿਹੜੀ ਆ ਇਹ ਬਿਲਕੁਲ। ਸਹੁੰ ਤਾਂ ਮੈਂ ਨਹੀਂ ਨੌਬਤ ਪਹੁੰਚਣ ਦੇਣੀ। ਤੇ ਆਖੇ ਲੱਗ ਜਾ, ਦੱਸ ਦੇ ਦੁੱਧ ਤੂੰ ਆਪ ਪੀਤਾ ਨਾ?
ਮੈਂ ਨਹੀਂ ਆਪ ਪੀਤਾ, ਮੈਨੂੰ ਇਹਨੇ ਹੀ ਦਿੱਤਾ ਦੁੱਧ। ਮੈਂ ਅੱਗੇ ਆਪ ਪੀਂਦੀ ਹੁੰਦੀ ਆ? ਮੈਂ ਤੇ ਕਦੀ ਵੀ ਨਹੀਂ ਕੋਈ ਚੀਜ਼ ਫੜ ਕੇ ਤੇ ਕਦੀ ਆਪ ਖਾਧੀ। ਜੇ ਦੇ ਦੇਣ ਤੇ ਮੈਂ ਖਾ ਲੈਨੀ ਆ, ਨਾ ਦੇਣ ਤੇ ਮੈਂ ਕਦੀ ਵੇਂਹਦੀ ਵੀ ਨਹੀਂ।
ਉਹ ਮੈਂ ਤੇ 24 ਘੰਟੇ ਵੇਂਹਦਾ ਰਹਿਣਾ ਕਿ ਨਹੀਂ, ਉਹ ਨਹੀਂ ਵੇਂਹਦੇ ਤੇ ਕਦੇ ਜੋ ਕਾਬੂ ਆ ਗਿਆ ਦਵਾ ਦਾ ਮੂੰਹ 'ਚ ਪਾ ਲਿਆ, ਜੋ ਆ ਗਿਆ। ਤੈਨੂੰ ਤੇ ਹੋ ਹੀ ਜਦਾ ਆ ਗਿਆ ਕਿਤੇ।
ਮੈਂ ਨਹੀਂ, ਮੈਂ ਖਾ ਲੈਨੀ ਆ, ਮੇਰੇ ਦੰਦ ਹੈਗੇ ਨਾ, ਜਿਹੜਾ ਮੈਂ ਜੋ ਕੁਛ ਕਾਬੂ ਆਉਂਦਾ ਤੇ ਸਭ ਕੁਝ ਲੰਘਾਈ ਜਾਂਦੀ ਆ। ਕੋਈ ਅਕਲ ਨੂੰ ਹੱਥ ਮਾਰੀਦਾ ਹੁੰਦਾ ਵਾ, ਅਕਲ ਨਾਲ ਗੱਲ ਕਰੀਦੀ ਹੁੰਦੀ ਆ। ਜਿਹੜੀ ਚੀਜ਼ ਮੇਰੇ ਕੋਈ ਖਾਣ ਵਾਲੀ ਉਹ ਖਾਂਦੀ ਹੂੰ। ਵੇਖੀ ਜਾ, ਸੁਣੀ ਜਾ ਇਹਨਾਂ ਦੀਆਂ ਗੱਲਾਂ।
ਅਕਲ ਦੀ ਕੱਚੀ ਆ ਉਹ, ਉਸੇ ਵੇਲੇ ਮੁੰਡੇ ਦੀ ਸਹੁੰ ਖਾਣ ਨੂੰ ਜਿਹੜੀ ਤਿਆਰ ਹੋ ਗਈ ਆ। ਇਹੋ ਜਿਹੀਆਂ ਮਾਵਾਂ ਹੁੰਦੀਆਂ ਵਾ।
ਮੁੰਡੇ ਦੀ ਸਹੁੰ ਤੇ ਇਹਨੂੰ ਇੰਨਾ ਨਹੀਂ ਵੀ ਉਹ ਵੀ ਮੇਰਾ ਖਸਮ ਵਾ, ਕਿਹਦੀ ਮੈਂ ਸਹੁੰ ਖਵਾਲਣ ਡਈ ਆ।
ਮੈਨੂੰ ਵੀ ਪਤਾ ਵਾ ਵੀ ਮੇਰਾ ਖਸਮ ਵਾ, ਪਰ ਇਹਨੇ ਹੀ ਪਹਿਲਾਂ ਗੱਲ ਛੇੜੀ ਵੀ ਮੈਂ ਮੁੰਡਾ ਟਿਊਸ਼ਨ ਤੋਂ ਲਿਆਉਣਾ ਵਾ ਤੇ ਸਹੁੰ ਖਾ ਕੇ ਦੱਸ ਵੀ ਮਾਤਾ ਨੂੰ ਤੂੰ ਕੀ ਦਿੱਤਾ ਵਾ। ਮੈਂ ਤੇ ਸਹੁੰ ਤੇ ਯਕੀਨ ਵੀ ਨਹੀਂ ਕਰਦੀ। ਮੈਂ ਵੀ ਆਪਣਾ ਪੁੱਤ ਕਿਤੇ ਪੋਟਾ ਪੋਟਾ ਕਰਕੇ ਪਾਲਣ ਡਈ ਆ। ਅੱਜ ਕਰ ਗੱਲ ਹੰਨੇ ਜਾਂ ਬੰਨੇ ਤੇ ਖਾ ਸਹੁੰ, ਤੇਰਾ ਪੁੱਤ ਲਾਗੇ ਬੈਠਾ ਨਾ ਤੇ ਮੈਂ ਵੀ ਆਪਣੇ ਨੂੰ ਲੈ ਆਉਣੀ ਆ। ਹੁਣ ਵੇਖੀ ਜਾਂਦੀ ਉਹਦੇ ਮੂੰਹ ਵੱਲ। ਡੈਡੀ ਜੀ, ਵੇਖ ਲਓ, ਸੱਚ ਝੂਠ ਦਾ ਪਤਾ ਲੱਗਣ ਡਿਆ ਕਿ ਨਹੀਂ?
ਮੈਂ ਤਾਂ ਆਖਿਆ ਸਾਰਾ ਇਲਜ਼ਾਮ ਕਵਲ ਤੇ ਲਾਉਣੀ ਆ, ਇਹ ਤੇ ਉਲਟੀ ਗੇਮ ਮੇਰੇ ਤੇ ਪੈ ਗਈ। ਚਲੋ ਪੁੱਤ ਤੇ ਮੇਰਾ ਮੇਰੇ ਵੱਲ ਹੀ ਆ ਨਾ, ਉਹਨੇ ਤੇ ਜੋ ਮੈਂ ਆਖੂੰ ਨਾ ਉਹ ਆਖੀ ਮੰਨਣੀ। ਮੈਂ ਵੀ ਗਾੜੀ ਕੰਤੋਂ ਵਾਂ, ਹਾਰ ਮੰਨਣ ਵਾਲੀ ਤੇ ਮੈਂ ਵੀ ਨਹੀਂ। ਕੋਈ ਗੱਲ ਨਹੀਂ, ਹੋਰ ਕੋਈ ਸਕੀਮ ਮਨਾ ਖੇਡਦੀ ਆ।
ਹੁਣ ਕੀ ਨੀਵੀਂ ਪਾਈ, ਕੀ ਸੋਚੀ ਜਾਣ ਡਈ ਆ? ਹੁਣ ਕਿਹੜਾ ਸੱਪ ਸੁੰਘ ਗਿਆ, ਦੱਸਦੀ ਕਿਉਂ ਨਹੀਂ ਗੀ?
ਹੁਣ ਨੀ ਨਾ ਕੂਣਾ ਡੈਡੀ ਜੀ, ਹੁਣ ਪਤਾ ਵਾ ਵੀ ਕਵਲ ਨੇ ਸਹੁੰ ਖਾਣ ਵਾਲੀ ਗੱਲ ਕਰਦੀ ਆ। ਜੇ ਮਾਤਾ ਐਡੀ ਸੱਚੀ ਤੇ ਕੂਵੇ ਕਿਉਂ ਨਾ? ਓਦਾਂ ਤੇ ਇੰਨਾ ਬੋਲਦੀ, ਹੁਣ ਕਿਉਂ ਨਹੀਂ ਬੋਲਿਆ ਜਾਂਦਾ ਇਹਦੇ ਕੋਲ?
ਮੈਂ ਤੇ ਆਪਣੇ ਪੁੱਤ ਦੀ ਨਹੀਂ ਸਹੁੰ ਖਾਣੀ, ਜੋ ਤੁਸੀਂ ਮਰਜ਼ੀ ਆਖੀ ਜਾਓ। ਇਹ ਤੇ ਮੇਰਾ ਨਾ ਹੀਰਾ ਪੁੱਤ ਵਾ, ਇਹ ਪਤਾ ਇਹੋ ਹੀ ਮੇਰੀ ਸਿਰਹਾਣੇ ਦੀ ਬਾਂਹ ਵਾ, ਦੂਜਾ ਤੇ ਮੇਰੀ ਬਾਤ ਨਹੀਂ ਪੁੱਛਦਾ। ਤੇ ਚੱਲ ਪੁੱਤ, ਮੈਨੂੰ ਨਹੀਂ ਕੋਈ ਸਮਝ ਲੱਗੀ।
ਵੇਖਿਆ, ਆ ਹੁੰਦੀ ਆ ਮਾਂ, ਤੇਰੇ ਵਰਗੀ ਨੀ ਗੀ ਹੁੰਦੀ ਵੀ ਝੱਟ ਹੀ ਪੁੱਤਾਂ ਦੀਆਂ ਸਹੁੰਆਂ ਲੱਗ ਪੈਂਦੀ ਖਵਾਲਣ ਜਿਹੜੀ।
ਸ਼ਾਬਾਸ਼ ਏ ਤੇਰੇ, ਮਾਂ ਸਹੁੰ ਖਾਣ ਤੋਂ ਨਹੀਂ ਮੁਕਰਨ ਡਈ ਵੀ, ਮਾਂ ਤੇ ਉਦਾਂ ਹੀ ਚਾਲਾਂ ਖੇਡਣ ਡਈ ਆ। ਉਹਦੀਆਂ ਅੰਨਾ ਹੋਇਆ ਤੂੰ ਵੀ ਉਹਦੀਆਂ ਗੱਲਾਂ 'ਚ ਆਈ ਜਾਣ ਡਿਆ ਵਾਂ।
ਤੈਨੂੰ ਇਹ ਚਾਲਾਂ ਲੱਗਦੀਆਂ ਵਾ? ਉਹ ਵਿਚਾਰੀ ਠੀਕ ਨਹੀਂ, ਮਸਾਂ ਬਚੀ ਆ ਉਹ।
ਪੁੱਤ, ਮੈਨੂੰ ਨਹੀਂ ਚੇਤਾ। ਚੱਲ ਮੈਂ ਨਾ ਸਹੁੰ ਖਾਨੀ ਆ ਤੇ ਨਾ ਮੈਂ ਖਵਾਲਦੀ ਆ। ਕਿਤੇ ਮੈਂ ਆਪੇ ਹੀ ਪੀ ਲਿਆ ਹੋਊਗਾ, ਮੈਨੂੰ ਇਹ ਨਹੀਂ ਪਤਾ।
ਸ਼ਾਬਾਸ਼ ਏ, ਵੇਖ ਲਓ ਡੈਡੀ ਜੀ, ਵੇਖਣ ਹੀ ਡਏ ਨਾ ਹੁਣ ਸਭ ਕੁਝ ਤੁਸੀਂ। ਜੇ ਕਵਲ ਤੇ ਗੱਲ ਆਉਂਦੀ ਆ ਤੇ ਫਿਰ ਰੌਲਾ ਪਾ ਦੋ, ਤੇ ਜੇ ਆਪਣੇ ਤੇ ਆਈ ਆ ਤੇ ਹੁਣ ਚੁੱਪ ਕਰ ਗਏ ਕਿ ਨਹੀਂ?
ਨਾ ਹੁਣ ਨਹੀਂ ਕੁੰਦਾ, ਹੁਣ ਕੀ ਹੋ ਗਿਆ ਵਾ? ਹੁਣ ਲੈ ਜੀਏ ਪਾ ਲਈਏ ਮੂੰਹ 'ਚ।
ਉਹਦੇ ਨਹੀਂ ਦਿਮਾਗ 'ਚ ਰਹਿੰਦੀ ਗੱਲ, ਨਹੀਂ ਉਹਨੂੰ ਪਤਾ ਲੱਗਦਾ ਵਿਚਾਰੀ ਨੂੰ।
ਜਦੋਂ ਮਗਰ ਮਗਰ ਖਾਂਦੀ ਉਦੋਂ ਉਹਨੂੰ ਪਤਾ ਲੱਗਦਾ ਵਾ, ਤੇ ਜਦੋਂ ਏਦਾਂ ਹੁੰਦੀ ਉਦੋਂ ਉਹਦਾ ਦਿਮਾਗ ਨਹੀਂ ਕੰਮ ਕਰਦਾ। ਇਹੋ ਹੀ ਚਾਦਰ ਹੋ ਗਏ ਤੁਸੀਂ ਬਸ।
ਡੈਡੀ, ਜਦੋਂ ਪੈਣਾ ਉਦੋਂ ਇੱਕੋ ਹੀ ਗੱਲ ਕਰਦਾ ਰਹਿਣਾ ਵੀ ਮਕਰ ਮਕਰ ਖਾਈ ਜਾਂਦੀ ਆ। ਜੇ ਕੋਈ ਖਾਂਦੀ ਹੋਵੇ ਤੇ ਉਹਦੀ ਇਦਾਂ ਦੀ ਸਿਹਤ ਹੋਵੇ? ਚਾਰ ਔਰ ਚ ਖਾਣੀ ਆ ਵਿਚਾਰੀ ਚ, ਜਿਹੜੀ ਖਾਂਦੀ ਉਹ ਦੂਰੋਂ ਹੀ ਪਤਾ ਲੱਗਦਾ ਵਾ। ਪਤਾ ਨਹੀਂ ਦੋ ਰੋਟੀਆਂ ਨੂੰ ਦਿੰਦੀ ਆ ਕਿ ਨਹੀਂ ਦਿੰਦੀ ਉਹ।
ਸਭ ਕੁਝ ਮਿਲਦਾ ਵਾ, ਉਹਨੂੰ ਖਾਣਾ ਹੀ ਨਹੀਂ ਆਉਂਦਾ ਵੇ। ਖਾਂਦੀ ਆ ਤੇ ਤਾਂ ਹੀ ਇੰਨਾ ਲੜਦੀ ਆ ਸਾਡੇ ਨਾਲ। ਚੁੱਪ ਕਰਕੇ ਤੇ ਬਹਿੰਦੀ ਨਹੀਂ, ਅੱਜ ਪਤਾ ਨਹੀਂ ਕਿੱਦਾਂ ਬਹਿ ਗਈ ਆ।
ਅੱਜ ਤੂੰ ਭਾਲਦੀ ਆ ਨਾ, ਕੀ ਪਤਾ ਕੀ ਮੈਨੂੰ ਪਾ ਕੇ ਤੇ ਦੇਤਾ। ਅਜੇ ਤੱਕ ਮੇਰਾ ਸਿਰ ਘੁੰਮੀ ਜਾਣ ਡਿਆ, ਸੋਝੀ ਮੈਨੂੰ ਨਹੀਂ ਆਉਣ ਡਈ ਤੇ ਤੂੰ ਆਨੀ ਖਾਨੀ ਆ। ਖਾਨੀ ਮੈਂ ਕੀ ਆ? ਕੀ ਮੈਨੂੰ ਦਿੰਨੀ ਆ? ਉਹਦੇ ਸਾਹਮਣੇ ਤੂੰ ਸੱਚੀ ਨਾ ਹੋਇਆ ਕਰ ਜਦੋਂ ਆ ਜਾਂਦਾ।
ਤੇਰੇ ਗਾੜੀ ਜੋੜੇ ਹੱਥ, ਅਜੇ ਤੇ ਤੂੰ ਆਨੀ ਮੈਂ ਠੀਕ ਨਹੀਂ ਤਾਂ ਇੰਨਾ ਬੋਲੀ ਜਾਂਦੀ, ਜੇ ਠੀਕ ਹੁੰਦੀ ਫੇਰ ਪਤਾ ਨਹੀਂ ਤੂੰ ਕੀ ਕਰਨਾ ਸੀ।
ਇਹਦਾ ਤੇ ਇਰਾਦਾ ਮੁੱਕੀ ਕਿਉਂ ਨਹੀਂ, ਮੁੱਕ ਜਾਂਦੀ ਤੇ ਸਿਆਪਾ ਨਿਬੜ ਜਾਂਦਾ ਤੇ ਇਹ ਖੁੱਲੀ ਹੋ ਕੇ ਤੇ ਬਹਿ ਜਾਂਦੀ।
ਮੈਂ ਨਹੀਂ ਇਹੋ ਜਿਹੇ ਪਾਪ ਕਰਨਾ ਚਾਹੁੰਦੀ, ਉਹ ਤੁਸੀਂ ਆ ਜਿਹੜੇ ਆਹ ਸਭ ਕੁਝ ਕਰਦੇ ਜੇ।
ਕਵਲ, ਚੁੱਪ ਕਰ ਜਾ ਤੂੰ। ਅਜੇ ਚੰਗਾ ਮੇਰੀ ਮਾਂ ਨੇ ਸਹੁੰ ਨਹੀਂ ਖਾਧੀ, ਜੇ ਕਿਤੇ ਮੇਰੀ ਮਾਂ ਸਹੁੰ ਖਾ ਜਾਂਦੀ ਨਾ ਤੇ ਤੈਨੂੰ ਨਿੱਕੀ ਨਿੱਕੀ ਕਰਕੇ ਤੇ ਮੈਂ ਨੀਂਹ ਥੱਲੇ ਦੇਣਾ ਸੀ।
ਮੈਂ ਤੇ ਕਹਿੰਨੀ ਖਾਵੇ ਸਹੁੰ, ਖਾਂਦੀ ਕਿਉਂ ਨੀ ਗੀ?
ਤੂੰ ਗਿੱਝੀ ਆ ਝੂਠੀਆਂ ਸਹੁੰਆਂ ਖਾਣ, ਮੈਨੂੰ ਨੀ ਗੀਆਂ ਆਉਂਦੀਆਂ। ਜਦੋਂ ਸਾਰੇ ਕੰਮ ਕਰ ਵੀ ਲਏ ਤੇ ਉਹ ਅਜੇ ਵੀ ਸਹੁੰਆਂ ਖਵਾਲਦੀ ਫਿਰਦੀ ਆ। ਕੋਈ ਅਕਲ ਨੂੰ ਹੱਥ ਮਾਰ, ਜੋ ਕੁਛ ਇਹ ਤੇਰਾ ਸਾਰਾ ਕੀਤਾ ਕਰਾਇਆ ਤੇਰਾ ਹੀ ਉਹ।
ਇਹੋ ਜਿਹੀਆਂ ਹੁੰਦੀਆਂ ਵਾ ਮਾਵਾਂ, ਜਿੰਨਾ ਰੱਬ ਕੋਲੋਂ ਮੰਗ ਮੰਗ ਕੇ ਪੁੱਤ ਲਏ ਹੁੰਦੇ ਆ। ਖਾਧੀ ਮੇਰੀ ਮਾਂ ਨੇ ਮੇਰੀ ਸਹੁੰ? ਆਪਣੇ ਉੱਤੇ ਇਲਜ਼ਾਮ ਲਵਾ ਲਿਆ ਵਾ ਉਹਨੇ, ਪਰ ਮੇਰੀ ਸਹੁੰ ਨਹੀਂ ਖਾਧੀ ਉਹਨੇ।
ਕਵਲ, ਉਹ ਜਾਣ ਦੇ, ਉਹ ਜਿਹੜਾ ਪੁੱਤ ਆਪਣੇ ਪਿਓ ਦਾ ਨਹੀਂ ਬਣਦਾ, ਉਹਨੂੰ ਹੋਰ ਕਿਸੇ ਦਾ ਕੀ ਬਣਨਾ? ਦਫਾ ਕਰ ਇਹਨਾਂ ਨੂੰ, ਰਹਿਣ ਦੇ। ਚੱਲ ਚੱਲ ਮੇਰਾ ਪੁੱਤ, ਚੱਲੀਏ।
ਝੂਠਾ ਹੀ ਝਗੜੀ ਜਾਂਦੇ ਮਾਂ ਪੁੱਤ।
ਉਹ ਗੱਲ ਨਹੀਂ।
ਉਹ ਤੇ ਹੈਗੀ ਹੈਗੀ, ਇਹ ਵੀ ਆ ਗਿਆ ਵਾ।
ਜਾਓ ਜਾਓ, ਜਾ ਕੇ ਕਰ ਲਓ ਚੁਗਲੀਆਂ ਉੱਥੇ ਦੋਵੇਂ ਜਾਣੇ।
ਉਹ ਚੁਗਲੀਆਂ ਅਸੀਂ ਕਾਹਦੀਆਂ ਕਰਨੀਆਂ, ਅਸੀਂ ਤੇ ਲੇਖਾਂ ਨੂੰ ਰੋਣ ਡਏ ਆ। ਕਿੱਥੇ ਸਾਡਾ ਮੱਥਾ ਲਾ ਲਿਆ ਤੁਸੀਂ।
ਲੇਖਾਂ ਨੂੰ ਤੁਸੀਂ ਰੋਣ ਡਏ ਆ ਕਿ ਅਸੀਂ ਰੋਣ ਡਏ ਆ? ਜਦੋਂ ਦੀ ਆ ਗਈ ਆ ਪੁੱਠੇ ਪੈਰਾਂ ਵਾਲੀ ਘਰ ਦੇ ਵਿੱਚ, ਛੱਡਿਆ ਨਹੀਂ ਇਹਨੇ ਕੱਖ ਵੀ ਸਾਡੇ ਘਰ ਦਾ, ਰਹਿਣ ਕੁਛ ਨਹੀਂ ਦਿੱਤਾ ਇਹਨੇ।
ਆ ਵੇਖ ਲਾ, ਵੇਖ ਲਾ ਪੁੱਤ, ਏਦਾਂ ਹੀ ਇਹ ਮਗਰੋਂ ਕਰਦੀ ਆ ਤੇ ਮੈਂ ਤਾਂ ਤੈਨੂੰ ਕੋਈ ਗੱਲ ਫੋਨ ਤੇ ਦੱਸਦੀ ਨੀ ਗੀ। ਇਹ ਤੇ ਕਿਤੇ ਨਾ ਮੈਨੂੰ ਫੇਰ ਪੁੱਛੇ ਨਾ, ਕਿਤੇ ਇੱਕ ਦੋ ਰੋਟੀ ਸਾਰੀ ਦਿਹਾੜੀ ਦਿਹਾੜੀ ਦੀ ਦੇ ਸਕਦੀ। ਕਦੀ ਇਹਨੇ ਮੈਨੂੰ ਚਾਹ ਪਾਣੀ ਨਹੀਂ ਪੁੱਛਿਆ, ਕਦੀ ਨਹੀਂ ਇਹਨੇ ਮੈਨੂੰ ਦੁੱਧ ਆਂਦੀ ਹੈ ਜਿਹੜੀ ਮੈਂ ਉਦਣ ਹੀ ਪਤਾ ਨਹੀਂ ਕਿਹੜੇ ਕੰਮਾਂ ਨੂੰ ਇਹ ਘੁੰਮਦੀ ਫਿਰਦੀ। ਆ ਮੈਨੂੰ ਕੀ ਪਤਾ ਵੀ ਇਹਨੇ ਆਹ ਕਾਰੇ ਕਰਨੇ।
ਚੱਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਨਾ ਹੋਊ ਤੇ ਤੈਨੂੰ ਮੈਂ ਨੌਕਰਾਣੀ ਰੱਖ ਦੂੰਗਾ, ਕੋਈ ਗੱਲ ਨਹੀਂ ਤੂੰ।
ਵੇਖ ਲਓ ਡੈਡੀ ਜੀ, ਜਿੰਨਾ ਮਰਜ਼ੀ ਇਹਨਾਂ ਦਾ ਕਰ ਲਓ, ਫਿਰ ਵੀ ਸਿਰ 'ਚ ਛਿੱਤਰ ਹੀ ਮਾਰਦੇ ਆ। ਨਾਲੇ ਮੈਂ ਸਾਰੀ ਦਿਹਾੜੀ ਇਹਨਾਂ ਦਾ ਗੁਲਾਮਾ ਖਾਨਾ ਕਰਦੀ ਆ ਤੇ ਨਾਲੇ ਗੱਲਾਂ ਸੁਣਦੀ ਆ।
ਉਹ ਪੁੱਤ, ਇਹ ਤੇ ਮੇਰੀ ਨਹੀਂ ਸਾਰੀ ਉਮਰ ਬਣੀ ਤੇ ਤੇਰੀ ਕਿੱਥੋਂ ਬਣਨਾ, ਨਾਲ ਹੀ ਉਹਨੂੰ ਲਾ ਲਿਆ ਮੁੰਡੇ ਨੂੰ ਵੀ। ਤੇ ਤੂੰ ਆਪਣਾ ਟਾਈਮ ਪਾ ਕਰ ਜਾਂ ਚੌਂਕੇ 'ਚ ਨਾ ਠੰਡੇ ਸੁਭਾਅ ਨਾਲ ਕੋਈ ਮਾੜਾ ਮੋਟਾ ਰਿੰਨ ਬਣਾ ਕੇ ਤੇ ਖਵਾਲ ਇਹਨਾਂ ਨੂੰ।
ਪਹਿਲਾਂ ਮਾਤਾ ਨੇ ਮੈਨੂੰ ਲੱਗਦਾ ਵੀ ਝੂਠ ਬੋਲਿਆ, ਜਦੋਂ ਮੈਂ ਸਹੁੰ ਖਾਣ ਦੀ ਗੱਲ ਕੀਤੀ ਤੇ ਉਸੇ ਵੇਲੇ ਫਿਰ ਗਈ, ਨਹੀਂ ਨਹੀਂ ਮੈਂ ਆਪੇ ਪੀ ਲਿਆ ਹੋਊਗਾ। ਪਹਿਲਾਂ ਉਹਦੇ ਇਰਾਦੇ ਇਹਨੂੰ ਜੁੱਤੀਆਂ ਫੇਰੇ, ਇਹਨੂੰ ਘਰੋਂ ਕੱਢੇ ਵੀ।
ਉਹ ਇਹ ਅੱਗੇ ਨਹੀਂ ਇਹਦਾ ਪਤਾ, ਇਹ ਤੇ ਫੇਰ ਚੁੱਲ੍ਹਾ ਝੱਟ ਬਦਲ ਜਾਂਦੀ ਆ। ਅੱਜ ਕੋਈ ਨਵਾਂ ਕੰਮ ਹੋਇਆ ਇਹਦਾ।
ਸਭ ਕੁਛ ਇਹ ਨਾ ਪੈਸਿਆਂ ਬਦਲੇ ਕਰਨ ਡਈ ਆ, ਇੰਨਾ ਲਾਲਚ ਵੀ ਇੱਕ ਤੇ ਭਰਾ ਨੂੰ ਪੈਸੇ ਮੋੜ ਨਾ ਦਵੇ। ਉਹ ਡੈਡੀ ਜੀ ਮੈਂ ਹੁਣ ਮੋੜ ਕੇ ਰਹਿਣਾ ਜੋ ਮਰਜ਼ੀ ਹੋ ਜੇ।
ਉਹ ਤੇ ਪੁੱਤ ਮੈਂ ਤੈਨੂੰ ਕਈ ਵਾਰੀ ਪਹਿਲੋਂ ਕਹਿ ਚੁੱਕਾ ਵੀ ਤੂੰ ਆਪਣੀ ਮਰਜ਼ੀ ਤੇ ਰਹਿ, ਜੋ ਤੇਰੇ ਕੋਲ ਹੁੰਦਾ ਤੂੰ ਕਰ ਲਈ। ਮੈਂ ਨਹੀਂ ਇਹ ਇਸ ਗੱਲ 'ਚ ਆਉਂਦਾ। ਮੈਂ ਤਾਂ ਆਪ ਆਖਣ ਡਿਆ ਵੀ ਉਹਨਾਂ ਵਿਚਾਰੇ ਗਰੀਬਾਂ ਦੇ ਪੈਸੇ ਮੋੜ ਦੇਣ, ਚੰਗੀ ਗੱਲ ਵਾ।
ਅਜੇ ਤੇ ਮੇਰਾ ਭਰਾ ਚੰਗਾ ਵਾ ਵਿਚਾਰਾ, ਉਹ ਸਗੋਂ ਲਾਲਚ ਕਰਦਾ ਹੀ ਨਹੀਂ, ਆਂਦਾ ਤੂੰ ਨਿਯਮੀ ਨਰੋਈ ਰਹੋ ਆਪਣੇ ਘਰ ਰਸ ਵਸ ਰਸ, ਸਾਨੂੰ ਨੀ ਪੈਸੇ ਚਾਹੀਦੇ ਵੀ।
ਤੇ ਚੱਲ ਤੂੰ ਆਪਣਾ ਰਸੋਈ 'ਚ ਕੰਮ ਕਰ ਆਪਣਾ ਮਾੜਾ ਮੋਟਾ।
ਮੈਂ ਤੇ ਕਰ ਹੀ ਲੈਣਾ ਵਾ, ਮੈਨੂੰ ਤੇ ਬਸ ਆ ਕੰਮ ਦਾ ਹੀ ਆ, ਭਾਂਡੇ ਮਾਂਜ ਲਾ, ਚਾਹ ਬਣਾ ਲਾ। ਇਹਨਾਂ ਤੇ ਭਾਂਡੇ ਰੱਖ ਕੇ ਆਵਾਂ ਬਾਹਰ ਤੇ ਨਾਲੇ ਇਦਾਂ ਕਰਦੀ ਆ ਮੰਨੂ ਦੀਦੀ ਵੱਲੋਂ ਹੋ ਕੇ ਆਉਂਦੀ ਆ ਵੀ ਮਾਤਾ ਤੇ ਨਾ ਠੀਕ ਠਾਕ ਵਾ, ਉਦਾਂ ਹਜੇ ਨੀ ਅੰਦਰੇ ਵੜੀ ਰਹਿਣਾ ਵਾ, ਬਾਹਰ ਨਹੀਂ ਆਉਣਾ। ਉਹਨੂੰ ਕਹਿੰਦੀ ਆ ਵੀ ਹੁਣ ਮੇਰੀ ਨਾ ਮਦਦ ਕਰ ਤੂੰ, ਜਿਹੜਾ ਤੈਨੂੰ ਕੰਮ ਕਿਹਾ ਸੀ ਨਾ ਉਹ ਚਾਲ ਚ ਮਾਤਾ ਨੂੰ ਫਸਾਈਏ ਵੀ।
ਚੱਲ ਮੰਮੀ ਤੂੰ ਰੈਸਟ ਕਰ ਤੇ ਮੈਂ ਵੀ ਜਾ ਕੇ ਨਾ ਤੇ ਆਪਣਾ ਸਮਾਨ ਸਮੂਨ ਕਰਾਂ ਪੈਕ। ਕੀ ਪਤਾ ਕਿਹੜੇ ਵੇਲੇ ਉੱਥੋਂ ਪਿੱਛੋਂ ਫੋਨ ਆ ਜਾਣਾ ਵਾ। ਉਹਨੇ ਸਗਾਤ ਨੇ ਤੇ ਐਰਕੀ ਕੋਈ ਲੀੜਾ ਕੱਪੜਾ ਵੀ ਨਹੀਂ ਮੈਨੂੰ ਪਾ ਕੇ ਦੇਣਾ।
ਪੁੱਤ ਤੂੰ ਕਾਹਦੀਆਂ ਜਾਣ ਦੀਆਂ ਤਿਆਰੀਆਂ ਕਰਨ ਡਿਆ? ਮੈਂ ਨਹੀਂ ਤੈਨੂੰ ਹੁਣ ਜਾਣ ਦੇਣਾ। ਵੇਖਿਆ ਵਾ ਕਿੱਦਾਂ ਨਹੁੰ ਸਹੁਰਾ ਮੇਰੇ ਦੁਆਲੇ ਹੋਈ ਤੇ ਜਿੰਨੀ ਇਹ ਚਾਲ ਵਾ ਨਾ ਇਹ ਇਹਨਾਂ ਦੋਵਾਂ ਦੀ ਆ। ਤੂੰ ਆਖੀ ਨਾ ਵੀ ਖਰੇ ਕਵਲ ਦੀ, ਉਹ ਵੀ ਨਾਲ ਹੀ ਆ। ਤੇ ਸਾਡੇ ਕੋਲ ਪੈਸੇ ਬਥੇਰੇ ਆ, ਅਸੀਂ ਕਾਹਦੇ ਲਈ ਹੁਣ ਬਾਹਰ ਜਾਣਾ?
ਮਾਤਾ ਜਾਣਾ ਤੇ ਪੈਣਾ ਹੀ ਆ, ਤੈਨੂੰ ਪਤਾ ਵਾ ਕਿੰਨੀ ਵਧੀਆ ਨੌਕਰੀ ਆ ਮੇਰੀ। 2 ਮਹੀਨੇ ਉੱਥੇ ਤੇ ਮਹੀਨਾ ਘਰ, ਪਤਾ ਹੀ ਨਹੀਂ ਲੱਗਦਾ ਬਾਹਰ ਵਾਂ ਕਿ ਇੱਥੇ ਆ ਮੈਂ। ਤੇ ਬੜਾ ਵਧੀਆ ਆਪਣਾ ਚੱਲੀ ਜਾਣ ਡਿਆ ਵਾ ਤੇ ਚੱਲੀ ਜਾਣ ਦੇ ਸਗੋਂ।
ਪੁੱਤ ਤੈਨੂੰ ਮੈਂ ਘੜੀ ਮੁੜੀ ਆਖੀ ਜਾਨੀ ਆ ਵੀ ਤੂੰ ਨਾ ਜਾ, ਜੇ ਤੇਰਾ ਨਾਂ ਵੀ ਨਾ ਸਰੂਗਾ ਤੇ ਕੋਈ ਗੱਲ ਨਹੀਂ, ਅਸੀਂ ਤੇ ਦੁਕਾਨ ਖੋਲ ਲਾਂਗੇ, ਵੱਡੀ ਦੁਕਾਨ ਤੈਨੂੰ ਪਾ ਦਾਂਗੇ, ਤੈਨੂੰ ਕਾਹਦਾ ਫਿਕਰ ਵਾ?
ਉਹ ਮਾਤਾ ਦੁਕਾਨਾਂ 'ਚੋਂ ਅੱਜ ਕੱਲ੍ਹ ਕੀ ਬਚਦਾ ਵਾ, ਕੱਖ ਨਹੀਂ ਬਚਦਾ ਦੁਕਾਨਾਂ 'ਚੋਂ।
ਬਚਦਾ ਬਥੇਰਾ ਕੋ, ਐਵੇਂ ਨਹੀਂ ਤਾਂ ਕਰੀਦਾ ਹੁੰਦਾ। ਤੂੰ ਪਾ ਕੇ ਤੇ ਵੇਖ ਦੁਕਾਨ ਤੇ, ਜਿਹੜਾ ਬਾਹਰ ਬਾਹਰ ਕਰੀ ਜਾਂਦਾ ਵਾ, ਇਹਨਾਂ ਨੇ ਤੇ ਮੈਨੂੰ ਘੜੀ ਨਹੀਂ ਰਹਿਣ ਦੇਣਾ, ਜਿੱਦਾਂ ਇਹਨਾਂ ਦੀ ਸਹਿ ਵਾ ਤੇ ਰਹਿ ਵਾ।
ਮੰਮੀ, ਸਹਿ ਰਾਇ ਤੇ ਮੈਂ ਇਹਨਾਂ ਦੀ ਕੱਢ ਦੇਣੀ ਸੀ, ਪਰ ਤੂੰ ਆਪ ਹੀ ਥੋੜੀ ਜਿਹੀ ਢਿੱਲੀ ਪੈ ਗਈ। ਤੂੰ ਆਪ ਹੀ ਕਹਿਤਾ ਵੀ ਮੈਂ ਆਪ ਦੁੱਧ ਪੀਤਾ ਵਾ, ਉਹਨਾਂ ਸਿਰ ਨੀਗਾ ਤੂੰ ਲਾਇਆ ਇਲਜ਼ਾਮ।
ਉਹਨਾਂ ਸਿਰ ਇਲਜ਼ਾਮ ਕੀ ਲਾਉਣਾ ਵਾ? ਮੈਂ ਆਨੀ ਆ ਵੀ ਜਿਹੜੇ ਇਹ ਡਏ ਨਾ ਸ਼ਰਾਰਤਾਂ ਖੇਡਣ, ਉਹ ਮੈਨੂੰ ਵੀ ਪਤਾ ਵਾ। ਇਹ ਕਵਲ ਦਾ ਇਰਾਦਾ ਵਾ ਵੀ ਕਿਹੜਾ ਵੇਲਾ ਹੋਏ ਨਾ ਪੈਸੇ ਮੇਰੀ ਮੁੱਠ 'ਚ ਆ ਜਾਣ ਤੇ ਮੈਂ ਆਪਣੇ ਭਰਾ ਨੂੰ ਦੇ ਦਾਂ, ਤੇ ਇਹ ਤੂੰ ਕੁਛ ਸੋਚ ਲਾ ਪੈਸਿਆਂ ਦਾ।
ਇਦਾਂ ਕਿੱਦਾਂ ਮੁੱਠ ਚ ਆ ਜਾਣਗੇ ਮੰਮੀ ਉਹਦੇ ਪੈਸੇ? ਇਦਾਂ ਨਹੀਂ ਆਉਣ ਦਿੰਦੇ ਅਸੀਂ ਮੁੱਠ ਚ ਪੈਸੇ।
ਮੈਂ ਤੇ ਆਨੀ ਆ ਵੀ ਤੂੰ ਨਾ ਇਹਦੇ ਪੱਕੇ ਹੀਲੇ ਵਸੀਲੇ ਕਰ ਲਾ, ਤੂੰ ਆਪਣੇ ਨਾਂ ਪੈਸੇ ਕਰਾ ਲਾ ਤੇ ਇਹ ਕਢਾਉਣ ਵਾਲੀ ਨਾ ਬਣੂਗੀ। ਜਿਹੜਾ ਆਖ ਦਿੰਦੀ ਆ ਨਾ ਵੀ ਸਾਂਝਾ ਖਾਤਾ, ਸਾਂਝਾ ਖਾਤਾ ਵਾ, ਤੇ ਜਿੱਦਣ ਇਹਦੇ ਹੱਥ 'ਚ ਆ ਗਈ ਨਾ ਕਿਤੇ ਕਾਪੀ, ਚੈੱਕ ਬੁੱਕ ਆ ਗਈ, ਤੇ ਹੋਰ ਨਾ ਹੋਏ ਮੈਨੂੰ ਏਦਾਂ ਹੀ ਫੇਰ ਬੇਹੋਸ਼ ਕਰਕੇ ਤੇ ਇਹੋ ਜਿਹਾ ਕੰਮ ਕੋਈ ਕਰ ਲਵੇ।
ਉਹ ਨਹੀਂ ਕਰਦੀ ਕੁਛ ਵੀ, ਤੂੰ ਟੈਨਸ਼ਨ ਨਾ ਲੈ। ਚੱਲ ਮੈਂ ਆ ਗਿਆ ਮਾੜਾ ਜਿਹਾ ਬਾਹਰੋਂ ਹੋ ਕੇ, ਕੱਲ ਦਾ ਬੈਠਾ ਇੱਥੇ ਲਾਗੇ ਹੀ ਆਕੜ ਗਿਆ ਵਾਂ ਮੈਂ ਤੇ। ਹਾਏ। ਉਹ ਚੱਪਲ ਕਿੱਥੇ ਗਈ ਮੇਰੀ? ਇੱਧਰ ਵਾ। ਆਏ, ਆ ਕੀ ਪੇਪਰ ਜਿਹਾ ਪਿਆ ਕੋਈ? ਜਸਨ ਦਾ ਹੋਣਾ ਵਾ ਕੋਈ। ਆ ਫੋਨ ਕਿਹਦਾ ਆ ਗਿਆ ਈ? ਕੰਪਨੀ ਚੋਂ ਨਾ ਹੋਵੇ ਕਿਤੇ। ਹੈਲੋ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਝਾੜੇ ਵੇ ਕਿੱਦਾਂ ਮਾਰਨ ਡਈ ਓ, ਸਾਰੀ ਰਾਤ ਸੁੱਤੀ ਰਹਿੰਦੀ। ਤੂੰ ਉੱਠ ਕੇ ਕੰਮ ਧੰਦਾ ਕਰ ਲਾ ਕੋਈ ਤੂੰ। ਮੁੜ ਕੇ ਆਖਣਾ ਮੇਰੇ ਤੇ ਸਰੀਰ ਨਹੀਂ ਕੰਮ ਕਰਦਾ, ਨੇਸਤੀ ਪੈਣੀ ਮੁੜ ਕੇ ਜਾ ਸੋਇਆ।
ਮਾਰੀਂ ਕਵਲ, ਨਾ ਮਾਰੀਂ। ਭਾਜੀ, ਇਹਦਾ ਨਹੀਂ ਕੋਈ ਕਸੂਰ। ਨਾ ਮਾਰਿਓ, ਨਾ ਮਾਰਿਓ ਭਾਜੀ, ਨਾ ਮਾਰਿਓ। ਹਾਏ, ਮਾਰਤਾ ਕਵਲ ਨੂੰ, ਮਾਰਤਾ ਕਵਲ ਨੂੰ। ਕਵਲ, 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 ਕਵਲ!
ਉਹ ਕੀ ਹੋ ਗਿਆ ਵਾ?
ਮਾਰਤਾ ਕਵਲ ਨੂੰ, ਕਵਲ ਨੂੰ ਮਾਰਤਾ, ਕਵਲ ਮਾਰਤਾ, ਕਵਲ ਮਾਰਤਾ, ਕਵਲ ਮਾਰਤਾ, ਕਵਲ ਮਾਰਤਾ, ਹਾਏ, ਕਵਲ ਮਾਰਤਾ। ਤੁਸੀਂ ਇੱਥੇ ਖਲੋਤੇ ਕੀ ਕਰਦੇ? ਕਵਲ ਨੂੰ ਮਾਰਤਾ ਹੀਰੇ ਨੇ, ਮਾਰਤਾ ਕਵਲ ਨੂੰ ਹੀਰੇ ਨੇ। ਛੇਤੀ ਜਾਓ, ਕਵਲ ਨੂੰ ਲੈ ਕੇ ਆਓ।
ਉਹ ਚੁੱਪ ਕਰ ਹਾਂ, ਚੁੱਪ ਕਰ। ਕਵਲ ਨੂੰ ਕਿੱਥੇ ਮਾਰਤਾ? ਸੁੱਤੀ ਤੂੰ ਆਪਣੇ ਘਰ ਵਾ। ਧਿਆਨ ਨਾਲ ਵੇਖ ਤੂੰ।
ਆਈ ਹੋਸ਼ ਟਿਕਾਣੇ ਕਿ ਪਾਣੀ ਲਿਆਵਾਂ?
ਨਹੀਂ, ਮੈਂ ਪਾਣੀ ਨਹੀਂ ਪੀਣਾ, ਪਰ ਮੈਨੂੰ ਸੁਪਨਾ, ਹਾਏ ਸ਼ੁਕਰ ਆ ਰੱਬਾ, ਇਹ ਸੁਪਨਾ ਹੈ, ਕਿਤੇ ਇਹ ਸੁਪਨਾ ਸੱਚ ਨਾ ਹੋਵੇ ਕਿਤੇ। ਹਾਏ।
ਉਹ ਦਿਨ ਦੇ ਸਦਾਣੇ ਸੁਪਨੇ ਸੱਚ ਨਹੀਂ ਹੁੰਦੇ ਹੁੰਦੇ। ਜੇ ਤੈਨੂੰ ਮੈਂ ਨਾ ਵੀ ਘੱਟ ਸੌਂਇਆ ਕਰ, ਮਾੜੀ ਧੁੱਪ ਨਿਕਲਦੀ ਤੂੰ ਬਾਹਰ ਲੰਮੀ ਪੈ ਜਾਂਦੀ ਤੇ ਨੀਂਦ ਆ ਜਾਂਦੀ ਆ। ਉੱਠ ਕੇ ਕੰਮ ਧੰਦਾ ਕਰੇ ਨਾ, ਇਹ ਸੁਪਨੇ ਨਾ ਆਉਣ।
ਹਾਏ ਨਹੀਂ, ਕੰਮ ਧੰਦਾ ਕਰਕੇ ਸੁੱਤੀ ਹਾਂ। ਉਹ ਤੇ ਉਦਾਂ ਹੀ ਸਰੀਰ ਨਹੀਂ ਸੀ ਠੀਕ ਤੇ ਦਵਾਈ ਖਾਧੀ ਤੇ ਨੀਂਦ ਆ ਗਈ, ਪਰ ਇੰਨਾ ਭੈੜਾ ਸੁਪਨਾ ਆਇਆ, ਕਦੀ ਨਹੀਂ ਮੈਂ ਇੰਨਾ ਭੈੜਾ ਸੁਪਨਾ ਵੇਖਿਆ ਹੋਣਾ ਆਪਣੀ ਜ਼ਿੰਦਗੀ ਦੇ ਵਿੱਚ ਜਿੰਨਾ ਭੈੜਾ ਅੱਜ ਵੇਖਿਆ। ਹਾਏ ਰੱਬਾ।
ਕੀ ਵੇਖਿਆ ਮੈਨੂੰ ਦੱਸ ਨਾ।
ਵੇਖਣਾ ਕੀ ਆ, ਮੈਂ ਆਪਣੇ ਸੁਪਨੇ 'ਚ ਵੇਖਿਆ ਵੀ ਹੀਰੇ ਨੇ ਕਵਲ ਨੂੰ ਮਾਰਤਾ, ਬੜਾ ਉਹਨੂੰ ਤੰਗ ਕਰਨ ਡਏ ਆ। ਮੈਨੂੰ ਤੇ ਬੜਾ ਹੀ ਵੇਖ ਕੇ ਨਾ ਸੁਪਨਾ ਤੇ ਤਰਸ ਜਿਹਾ ਆਉਣ ਡਿਆ, ਕਿਤੇ ਸੱਚੀ ਨਾ ਵਿਚਾਰੀ ਦੇ ਨਾਲ ਇਦਾਂ ਹੀ ਬੀਤਣ ਡਈ ਹੋਵੇ। ਤੇ ਮੈਂ ਆਨੀ ਆ ਵੀ ਅਸੀਂ ਇੱਕ ਵਾਰੀ ਜਾ ਕੇ ਤੇ ਹੋ ਕੇ ਆਉਂਦੇ, ਉਹਨੂੰ ਵਿਚਾਰੀ ਨੂੰ ਵੇਖ ਕੇ ਆਉਂਦੇ।
ਉਹ ਚੱਲ ਵੇਖ ਆਉਨੇ ਆ, ਮਾੜਾ ਸਾਹ ਲੈ ਤੇ ਦਿਲ ਟਿਕਾਣੇ ਕਰ ਆਪਣਾ। ਐਦਾਂ ਕੁਛ ਨਹੀਂ ਹੁੰਦਾ ਸਦਾਣੇ। ਜੇ ਸੁਪਨੇ ਜੇ ਵੇਖੀ ਨਾ, ਜੇ ਸੱਚ ਹੋਣ ਲੱਗੇ ਨਾ, ਫੇਰ ਤੇ ਰੋਜ਼ ਦੁਨੀਆ ਮਾਰੀ ਜਾਵੇ ਇੱਥੇ, ਜੇ ਲੋਕੀ ਸੁਪਨੇ ਵੇਂਦੇ ਆ।
ਉਹ ਨਹੀਂ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ? ਦਿਲ ਤੇ ਮੇਰਾ ਟਿਕਾਣੇ ਉਦੋਂ ਹੀ ਆਊਗਾ ਜਦੋਂ ਮੈਂ ਆਪਣੇ ਅੱਖੀਂ ਕਵਲ ਨੂੰ ਸਹੀ ਸਲਾਮਤ ਵੇਖ ਲੂੰਗੀ। ਅਜੇ ਤੇ ਮੈਨੂੰ ਕੁਛ ਨਹੀਂ ਸੁੱਝਣ ਡਿਆ। ਹੁਣ ਸੱਚੀ ਪੁੱਛੋ ਨਾ ਤੇ ਮੇਰਾ ਕਿਸੇ ਕੰਮ 'ਚ ਧਿਆਨ ਵੀ ਨਹੀਂ ਜਾਣਾ। ਮੇਰੇ ਤੇ ਪੈਰਾਂ ਹੇਠੋਂ ਨਾ ਜਿੱਦਾਂ ਜ਼ਮੀਨ ਹੀ ਨਿਕਲ ਗਈ ਹੁੰਦੀ ਆ।
ਉਹ ਅਜੇ ਤੋਂ ਉਦਣ ਕਵਲ ਦੀ ਜਠਾਣੀ ਗੱਲਬਾਤ ਕੀਤੀ ਆ, ਤੂੰ ਆਂਦੀ ਸਭ ਸੁੱਖ ਸਾਂਦ ਵਾ, ਨਾਲੇ ਹੁਣ ਕਵਲ ਨੂੰ ਕੁੱਖ ਨਹੀਂ ਆਂਦੇ। ਉਹ ਡਰੇ ਆ ਸਾਡੇ ਤੋਂ ਉਦਣ ਜਦੋਂ ਗਏ ਆਪਾਂ।
ਡਰਿਆਂ ਡੁਰਿਆਂ ਦਾ ਤੇ ਪਤਾ ਨਹੀਂ ਆ, ਮੈਨੂੰ ਤੇ ਆਹ ਸੁਪਨੇ ਨੇ ਡਰਾ ਛੱਡਿਆ ਈ ਓ। ਪਤਾ ਨਹੀਂ ਉਹਨਾਂ ਦੇ ਦੀਦਿਆਂ 'ਚ ਡਰ ਹੈਗਾ ਕਿ ਨਹੀਂ ਹੈਗਾ। ਉੱਥੇ ਜ਼ਰੂਰ ਕੁਛ ਨਾ ਕੁਛ ਨਾ ਮਾੜਾ ਹੋਣ ਵਾਲਾ ਜੇ, ਮੈਨੂੰ ਸੁੱਝਣ ਡਈ ਜੇ।
ਕੁਛ ਨਹੀਂ ਮਾੜਾ ਹੋ ਚਲਿਆ ਚੰਗਾ, ਇੰਨੀ ਹਿੰਮਤ ਨਹੀਂ ਹੈਗੀ ਉਹਨਾਂ ਦੀ ਵੀ ਕਵਲ ਨੂੰ ਹੱਥ ਲਾਣ। ਨਾਲੇ ਗੱਲ ਜਿਹੜੀ ਸੁਪਨੇ ਦੀ ਗੱਲ ਕਰਦੀ ਨਾ, ਜੋ ਆਪਾਂ ਸੋਚਦੇ ਨੇ ਨਾ, ਗੱਲਾਂ ਜੋ ਕਰਦੇ ਕਵਲ ਦੀਆਂ ਸਾਰੀ ਦਿਹਾੜੀ, ਤੂੰ ਕਦੀ ਗੱਲਾਂ ਕਰਦੀ ਨਹੀਂ, ਕਦੀ ਮੈਂ ਨਾਲ ਗੱਲਾਂ ਵੀ ਨਹੀਂ ਕਰਨਾ। ਕੋਈ ਬੰਦੇ ਦਿਮਾਗ ਦੀ ਗੱਲ ਆ ਜੀ ਨਾ, ਉਹ ਰਿਪੀਟ ਹੋਈ ਜਾਂਦੀ ਹੁੰਦੀ ਬਾਅਦ ਚ, ਤੁਹਾਨੂੰ ਸੁਪਨਾ ਬਣ ਜਾਂਦਾ ਸਾਡਾ ਫਿਰ ਉਹ।
ਹਾਏ ਨਹੀਂ, ਰੱਬ ਕਰੇ ਇਹ ਸੁਪਨਾ ਹੀ ਹੋਵੇ। ਤੁਸੀਂ ਮੇਰੀ ਗੱਲ ਕਿਉਂ ਨਹੀਂ ਸਮਝਣ ਡਏ? ਗੱਲ ਤੇ ਅਸੀਂ ਉਹਦੀ ਜਠਾਣੀ ਨਾਲ ਕੀਤੀ ਸੀਗੀ, ਕਿੰਨੇ ਦਿਨ ਹੋ ਗਏ ਇਹ ਗੱਲ ਕੀਤੀ ਨੂੰ, ਮੁੜ ਕੇ ਗੱਲ ਕੀਤੀ ਆ? ਉਹਨੇ ਤੇ ਕਿਤੇ ਗੱਲ ਵੀ ਨਹੀਂ ਕਰਾਈ ਸਾਡੀ ਕਵਲ ਨਾਲ। ਜੇ ਉਹ ਕਵਲ ਉਹਦੇ ਲਾਗੇ ਆਉਂਦੀ ਬਹਿੰਦੀ ਹੁੰਦੀ ਤੇ ਫੇਰ ਹੀ ਉਹ ਕਵਲ ਨਾਲ ਗੱਲ ਕਰਾਉਂਦੀ। ਉਹ ਆਂਦੀ ਸੀ ਨਾ ਜਦੋਂ ਕਵਲ ਆਊਗੀ ਮੈਂ ਗੱਲ ਕਰਾਉਂਗੀ, ਤੇ ਉਹਨੇ ਗੱਲ ਨਹੀਂ ਕਰਾਈ। ਤੁਸੀਂ ਮੇਰੀ ਗੱਲ ਕਿਉਂ ਨਹੀਂ ਸਮਝਣ ਡਏ? ਐਡਾ ਭੈੜਾ ਸੁਪਨਾ ਕਦੀ ਵੀ ਨਹੀਂ ਆ ਸਕਦਾ। ਜਦੋਂ ਆਪਣੇ ਜੀ ਨੂੰ ਕਿਸੇ ਨੂੰ ਖਿੱਚ ਪੈਂਦੀ ਹੈ ਜਾਂ ਕੋਈ ਮਾੜੀ ਘਟਨਾ ਵਾਪਰਦੀ, ਉਦੋਂ ਹੀ ਇਦਾਂ ਦੇ ਭੈੜੇ ਸੁਪਨੇ ਆਉਂਦੇ ਆ।
ਉਹ ਮੈਨੂੰ ਪਤਾ ਵਾ, ਸਾਡੇ ਭੈਣ ਭਰਾ ਜੇ ਮਾੜੀ ਕੋਈ ਕਰਮ ਕਰਦਾ ਨਾ, ਕੋਈ ਤੰਗ ਕਰਦਾ ਤਾਂ ਸਾਡੇ ਜ਼ਿਹਨ 'ਚ ਗੱਲ ਆਉਂਦੀ ਆ, ਪਰ ਇਦਾਂ ਦੀ ਗੱਲ ਕੋਈ ਨਹੀਂ ਹੈਗੀ, ਆਪਣੇ ਦਿਮਾਗ 'ਚੋਂ ਗੱਲ ਕੱਢ ਦੇ। ਰਹੀ ਗੱਲ ਗੱਲ ਕਰਾਉਣ ਦੀ ਕਵਲ ਦੀ ਜਠਾਣੀ ਦੀ, ਉਹ ਵਿਚਾਰੀ ਨੂੰ ਆਪ ਉਹਨਾਂ ਨਹੀਂ ਬਣਦੀ ਸੱਸ ਸਹੁਰੇ ਦੀ ਹੁੰਦੀ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਤੁਸੀਂ ਕਿੱਦਾਂ ਦੇ ਭਰਾ ਹੀ ਹੋ। ਜੇ ਤੁਸੀਂ ਮੇਰੀ ਨਹੀਂ ਨਾ ਮੰਨਣੀ ਤੇ ਫਿਰ ਮੈਂ ਹੀ ਚੱਲ ਜੂੰਗੀ। ਉਹ ਗੱਲ ਉਹ ਗੱਲਾਂ ਮੁੜ ਮੁੜ ਕੇ ਕਰੀ ਜਾਂਦੇ ਈ। ਮੇਰੀ ਨਹੀਂ ਹਾਲਤ ਤੁਸੀਂ ਸਮਝਣ ਡਏ ਜਿਹੜੀ ਮੈਂ ਤਰਲੇ ਲੈਣ ਡਈ ਆਂ। ਮੈਂ ਸ਼ਦੈਣ ਆ ਜਿਹੜੀ ਬਾਰ-ਬਾਰ ਕਹੀ ਜਾਂਦੀ ਤੁਹਾਨੂੰ? ਇੱਕ ਓਦਾਂ ਦੀ ਉਹਦੀ ਚੰਡਾਲ ਸੱਸ ਵਾ, ਨਾ ਕਿਸੇ ਨੂੰ ਪੱਲੇ ਬੰਨ੍ਹਦੀ ਨਾ ਕੁਛ। ਹੁਣ ਦੋਵੇਂ ਮਾਂ ਪੁੱਤ ਰਲੇ ਆ। ਉਹਦੇ ਉਦਣ ਹੀ ਵੇਖਿਆ ਕੀ ਕਰਨ ਡਏ ਸੀ ਕਵਲ ਦੇ ਨਾਲ।
ਹੁਣ ਕੀ ਕਰ ਸਕਦੇ ਆਪਾਂ ਹੁਣ? ਕਸੂਰ ਤਾਂ ਸਾਡੀ ਕੁੜੀ ਦਾ ਵੀ ਹੈਗਾ ਵਾ, ਕੰਡੇ ਬੀਜੇ ਆਪਣੇ ਗਾੜੀ, ਹੁਣ ਗਾੜੀ ਆਉਂਦੇ ਤੇ ਹੁਣ ਕੀ ਕਰ ਸਕਦੇ ਆਪਾਂ ਇਹ 'ਚ ਹੁਣ?
ਗੱਲ ਤੇ ਹੈ ਵਾ ਵਿੱਚੋਂ, ਮੈਨੂੰ ਤਾਂ ਲੱਗਦਾ ਵਿੱਚੋਂ ਤੁਸੀਂ ਉਹਨੂੰ ਮਾਫ ਕੀਤਾ ਹੀ ਨਹੀਂ ਆ। ਮੇਰੇ ਸਾਹਮਣੇ ਉਦਾਂ ਆਖਦੀ ਤੇ ਮੇਰੀਆਂ ਭੈਣਾਂ, ਮੇਰੀਆਂ ਭੈਣਾਂ, ਜਦ ਫਿਰ ਇੱਕੋ ਬੰਨੇ ਰਿਹਾ ਕਰੋ।
ਤੇਰਾ ਕੱਖ ਨਹੀਂ ਹਾਲ।
ਦੀਦੀ, ਮੈਂ ਤੁਹਾਡੇ ਵੱਲ ਆਈ ਆ ਵੀ ਮੈਨੂੰ ਤੁਹਾਡੇ ਸਾਥ ਦੀ ਲੋੜ ਵਾ। ਹੁਣ ਹੋਰ ਕੋਈ ਮੈਨੂੰ ਨਹੀਂ ਦਿਖਦਾ ਵੀ ਜਿਹੜਾ ਮੇਰਾ ਸਾਥ ਦੇਵੇ, ਬਸ ਇੱਕੋ ਉਮੀਦ ਵਾ, ਉਹ ਆ ਤੁਹਾਡੀ।
ਕਵਲ, ਉਹ ਤੇ ਗੱਲ ਤੇਰੀ ਠੀਕ ਆ, ਚੱਲ ਤੂੰ ਹੁਣ ਆਈ ਆ, ਮੈਂ ਇਹ ਤੈਨੂੰ ਮਾੜਾ ਚੰਗਾ ਨਹੀਂ ਕੁਛ ਵੀ ਕਹਿੰਦੀ, ਪਰ ਤੈਨੂੰ ਉਹਨਾਂ ਦਾ ਤੇ ਮਾਂ ਪੁੱਤਾਂ ਦਾ ਬੜਾ ਨਾ, ਉਹਨਾਂ ਦਾ ਜੇ ਵੇਖ ਲਿਆ ਫਿਰ ਮੇਰੇ ਲਾਗੇ ਤੂੰ ਆਣ ਕੇ ਬੈਠੀ ਆ, ਉਹਨਾਂ ਕਹਿਣਾ ਸਾੜੀ ਚੁੱਕਣਾ ਇਹ ਦੇਣ ਡਈ, ਉਹ ਤਾਂ ਅੱਗੇ ਸਾਫ਼ ਸਾਫ਼ ਮੇਰਾ ਨਾਂ ਲਾਈ ਜਾਣ ਡੇ ਆ, ਜੋ ਕੀਤਾ ਕਰਾਇਆ ਉਹਨਾਂ ਕਹਿਣਾ ਤੇਰਾ ਹੀ, ਉਹਨਾਂ ਸਾਰਾ ਭਾਂਡਾ ਮੇਰੇ ਸਿਰ ਭੰਨ ਦੇਣਾ ਬਾਊ।
ਉਹਨਾਂ ਦੀ ਕਿਹੜੀ ਦੀਦੀ ਗੱਲ ਵਾ, ਉਹ ਤੇ ਨਾ ਜੀਣ ਹੀ ਨਹੀਂ ਦਿੰਦੇ ਵੀ, ਜੇ ਚੰਗਾ ਕੰਮ ਕਰੋ ਤਾਂ ਵੀ, ਜੇ ਮਾੜਾ ਕਰੋ ਤਾਂ ਵੀ। ਉਹਨਾਂ ਦੀ ਪਰਵਾਹ ਨਾ ਕਰਿਆ ਕਰ ਵੀ, ਵੇਖ ਹੀ ਲਿਆ ਵਾ, ਆਪਣੇ ਕੰਡੇ ਲਾਉਂਦੀਆਂ ਰਹਿੰਦੀਆਂ ਵਾ, ਉਹਨਾਂ ਦਾ ਕੀ ਜਾਂਦਾ ਵਾ।
ਉਹ ਤੇ ਗੱਲ ਤੇਰੀ ਬਹੁਤ ਸਹੀ ਆ, ਪਰ ਮੈਂ ਹੁਣ ਦੱਸ ਮੈਂ ਕੀ ਕਰਾਂ, ਮੈਂ ਤਾਂ ਵਿੱਚ ਫਸ ਗਈ ਆ ਤੁਹਾਡੇ।
ਨਹੀਂ ਦੀਦੀ, ਤੂੰ ਮੈਨੂੰ ਆਪਣੀ ਨਿੱਕੀ ਭੈਣ ਮੰਨਦੀ ਆ ਨਾ, ਤੇ ਨਿੱਕੀ ਭੈਣ ਸਮਝ ਕੇ ਨਾ ਆਹ ਲਾਸਟ ਵਾਰ ਮੇਰਾ ਸਾਥ ਦੇ, ਮੈਂ ਤੇਰੇ ਗਾੜੀ ਹੱਥ ਜੋੜਦੀ ਆ। ਬਹੁਤੀ ਗੱਲ ਵਾ ਨਾ ਤੇ ਮੈਂ ਤੇਰੀ ਇੱਕ ਧੀ ਦਾ ਖਰਚਾ ਚੁੱਕ ਲਊਂਗੀ, ਜੋ ਵੀ ਉਹਦਾ ਪੜ੍ਹਾਈ ਦਾ, ਲਿਖਾਈ ਦਾ, ਕੱਲ੍ਹ ਨੂੰ ਵਿਆਹ ਤੱਕ ਨਾ ਸਾਰਾ ਮੈਂ ਕਰੂੰਗੀ, ਪਰ ਮੇਰਾ ਸਾਥ ਜ਼ਰੂਰ ਦੇ।
ਪਰ ਨਹੀਂ ਕਵਲ, ਇਹ ਗੱਲ ਨਹੀਂ ਹੈਗੀ, ਜੇ ਰੱਬ ਨੇ ਧੀਆਂ ਮੈਨੂੰ ਦਿੱਤੀਆਂ ਵਾ ਨਾ, ਉਹ ਕੋਈ ਹੀਲਾ ਵਸੀਲਾ ਕਰਕੇ ਭੇਜਦਾ, ਉਹਨਾਂ ਦੇ ਕਰਮਾਂ ਨੇ ਕੀਤਾ, ਸਾਨੂੰ ਦੂਣਾ ਨਹੀਂ ਮਿਲ ਜਾਣਾ। ਪਰ ਮੈਂ ਹਾਂ ਝਾਂਸੇ ਵਿੱਚ ਨਹੀਂ ਆਉਣਾ ਚਾਹੁੰਦੀ, ਜੇ ਤੂੰ ਗੱਲ ਕਰੀ ਨਾ ਖਰਚਾ, ਮੈਂ ਕਿਸੇ ਦੇ ਸਿਰ ਤੇ ਆਪਣੀਆਂ ਧੀਆਂ ਨਹੀਂ ਪਾਲਣੀਆਂ, ਜਿੰਨੀ ਕੁ ਮੇਰੇ 'ਚ ਹਿੰਮਤ ਹੋਊਗੀ ਨਾ ਓਨਾ ਕੁ ਮੈਂ ਕਰੂੰਗੀ, ਤੇ ਪਰ ਮੈਂ ਆਹ ਕੰਮ ਨਹੀਂ ਉਹ ਤੇਰੇ ਨਾਲ ਕਰ ਸਕਦੀ, ਇਹ ਤੂੰ ਮੇਰੀ ਭੈਣ ਹੁਣ ਆਪ ਹੀ ਕਰ ਕੱਲੀ।
ਨਹੀਂ ਦੀਦੀ, ਏਦਾਂ ਨਾ ਕਰੋ, ਮੈਂ ਬੜੀ ਆਸ ਨਾਲ ਆਈ ਆ। ਤੁਹਾਨੂੰ ਪਤਾ ਵਾ ਪਹਿਲਾਂ ਤੇ ਮੈਨੂੰ ਇਹ ਵੀ ਜਾਂ ਜਸ਼ਨ ਦਾ ਡੈਡੀ ਮੇਰਾ ਸਾਥ ਦਊਗਾ, ਹੁਣ ਉਹ ਵੀ ਵੇਖ ਲਓ ਜਿੱਦਣ ਦਾ ਆਇਆ ਵਾ ਨਾ ਬਸ ਘੋਲ ਕਪੱਤ, ਮੈਨੂੰ ਤੇ ਵੇਖਣਾ ਨਹੀਂ ਸਿਖਾਉਣ ਡਿਆ ਵੀ, ਮੈਨੂੰ ਤੇ ਇਹ ਵੀ ਡਰ ਰਹਿੰਦਾ ਵਾ ਵੀ ਕਿਤੇ ਮੈਨੂੰ ਮਾਰ ਹੀ ਨਾ ਦਵੇ ਵੀ।
ਨਹੀਂ ਮਾਰਦਾ, ਏਦਾਂ ਥੋੜਾ ਉਸ ਦਾ ਵੀ ਮਾਰ ਦਊਗਾ, ਇੰਨੀ ਹਿੰਮਤ ਜੇ ਵੱਧ ਤੇ ਫਿਰ ਤਾਂ ਸਾਰੇ ਬੰਦੇ ਆਪਣੇ ਜਨਾਨੇ ਮਰ। ਹੁਣ ਤੈਨੂੰ ਆਪ ਪਤਾ ਵਾ ਵੀ ਮੇਰੇ ਘਰ ਵਾਲੇ ਤੋਂ ਇਲਾਵਾ ਹੋਰ ਕੋਈ ਮੇਰੀ ਗੱਲ ਨਹੀਂ ਸੁਣਦਾ, ਉਹੀ ਸਿਰਫ ਮਾੜੀ ਮਾੜੀ ਸਾਈਡ ਲੈਂਦਾ ਵਾ, ਨਹੀਂ ਤੇ ਮੰਮੀ ਤੇ ਮੈਨੂੰ ਅੱਗੇ ਨਹੀਂ ਪੱਲੇ ਬੰਨ੍ਹਦੀ ਹੈਗੀ।
ਪਰ ਇਹਨਾਂ ਦੀਆਂ ਲਾਲਚ ਨਾਲ ਨਾ ਅੱਖਾਂ ਅੰਨੀਆਂ ਹੋ ਗਈਆਂ ਵਾ ਹੁਣ।
ਕੀ ਪਤਾ ਕਵਲ ਇਹਨਾਂ ਦੀਆਂ ਕਦੋਂ ਗਿਰਨੀਆਂ ਵਾ, ਜਦੋਂ ਆਪਣੀ ਧੀ ਨਾ ਹੋਵੇ ਨਾ ਤੇ ਫਿਰ ਗਿਰਦੀਆਂ ਹੁੰਦੀਆਂ ਵਾ, ਬਗਾਨੀਆਂ ਤੇ ਫਿਰ ਬਗਾਨੀਆਂ ਸਮਝ ਛੱਡਿਆ ਨਾ ਵੀ ਇਹ ਨਹੁੰਆਂ ਵਾਡੀਆਂ।
ਆਪਣੀ ਧੀ ਨੂੰ ਤੇ ਕਹਿੰਦੇ ਆ ਵੀ ਕੋਈ ਫਿਟੇ ਮੂੰਹ ਨਾ ਕਵੇ ਵੀ, ਤੇ ਦੀਦੀ ਤੈਨੂੰ ਤੇ ਇਹ ਵਾ ਨਾ ਵੀ ਮੇਰਾ ਬੰਦਾ ਮੇਰੇ ਵੱਲ ਵਾ ਤੇ ਮੈਨੂੰ ਤੇ ਉਹਦੀ ਵੀ ਆਸ ਨਹੀਂ ਆ, ਇਸ ਕਰਕੇ ਨਾ ਤੈਨੂੰ ਸਾਡੇ ਰਿਸ਼ਤੇ ਦੀ ਕਸਮ ਵਾ, ਮੇਰਾ ਸਾਥ ਜ਼ਰੂਰ ਦੇ ਵੀ, ਹੁਣ ਨਾ ਮੇਰੀ ਤਤੜੀ ਦੀ ਝੋਲੀ ਖਾਲੀ ਕਰ ਵੀ।
ਚੱਲ ਨਾ ਕਰ ਕਵਲ ਏਦਾਂ, ਨਾ ਤਰਲੇ ਕੱਢ, ਮੈਂ ਤੇਰਾ ਸਾਥ ਬਹੁਤ ਦੇ ਦੂੰ, ਅੱਗੇ ਮੈਂ ਦਿੱਤਾ ਵਾ, ਚੱਲ ਮੈਂ ਹੁਣ ਵੀ ਦੇਣੀ ਆ, ਚੱਲ ਕੋਈ ਗੱਲ ਨਹੀਂ, ਮੇਰੇ ਘਰ ਵਾਲਾ ਵੀ ਨਾ ਨਾ ਕਵੇ ਮੈਨੂੰ ਵੀ ਇਹ ਮੈਨੂੰ ਕਹਿ ਕੇ ਕੁਛ ਤੇ ਫਿਰ ਉਹਨਾਂ ਦੇ ਪਿੱਛੇ ਤੁਰ ਪਈ ਆ, ਪਰ ਉਹਨੂੰ ਨਾ ਪਤਾ ਲੱਗੇ।
ਨਹੀਂ ਦੀਦੀ, ਮੈਂ ਤੇ ਕਿਸੇ ਨਾਲ ਗੱਲ ਨਹੀਂ ਕਰਦੀ, ਮੈਂ ਇਹ ਗੱਲ ਨਾ ਆਪਣੇ ਦੋਵਾਂ ਵਿੱਚ ਹੀ ਰਹੂਗੀ।
ਚੱਲ ਇਹ ਗੱਲ ਛੱਡ, ਤੇ ਮੇਰੀ ਗੱਲ ਸੁਣ ਵੀ ਰੌਲਾ ਕਾਹਤੋਂ ਇੰਨਾ ਪੈਣ ਡਿਆ ਸੀ ਅੱਗੇ?
ਰੌਲਾ ਕਾਹਦਾ ਪੈਣਾ ਸੀ, ਮਾਤਾ ਨੇ ਦੁੱਧ ਪੀ ਲਿਆ ਸੀ ਉਹ ਦਵਾਈ ਵਾਲਾ, ਮੈਂ ਤਾਂ ਨਹੀਂ ਸੀ ਦਿੱਤਾ, ਮੇਰੇ ਤੇ ਹੱਥ ਕੰਬਦੇ ਇਹੋ ਜਿਹਾ ਕੰਮ ਕਰਨ ਨੂੰ। ਮੈਂ ਤਾਂ ਸੋਚਿਆ ਚੱਲ ਡੋਲ ਦੂੰਗੀ, ਮੈਨੂੰ ਨਹੀਂ ਪਤਾ ਕਿਹੜੇ ਵੇਲੇ ਮਾਤਾ ਨੇ ਪੀ ਲਿਆ ਤੇ ਉਹ ਬੇਹੋਸ਼ ਹੋ ਗਈ। ਤੇ ਹੁਣ ਇਹ ਵਾ ਵੀ ਮਾੜੀ ਜੀ ਹੋਸ਼ 'ਚ ਆਈ, ਡਾਕਟਰ ਆਇਆ ਦਵਾਈ ਦੇ ਕੇ ਗਿਆ ਵਾ, ਤੇ ਕਿਤੇ ਇੰਨਾ ਮੇਰੇ ਦੁਆਲੇ ਹੋਇਆ ਲਾਹ ਫਾਹ ਕਰਨ ਡਿਆ ਸੀ। ਇੰਨਾ ਸ਼ੁਕਰ ਵਾ ਵੀ ਮਾੜੀ ਜੀ ਬੇਹੋਸ਼ ਹੋਈ ਸੀ, ਜੇ ਇਹਨੂੰ ਕੁਛ ਹੋ ਜਾਂਦਾ ਤੇ ਇਹਨੇ ਤੇ ਮੈਨੂੰ ਜਿੰਦੀ ਨੂੰ ਮਾਰ ਦੇਣਾ ਸੀ।
ਉਹ ਸ਼ੁਕਰ ਕਰ ਵੀ ਚੱਲ ਬਚ ਗਿਆ, ਕਿਸਮਤ ਸਾਡੀ ਚੰਗੀ ਆ। ਜੇ ਇਹਨੂੰ ਕੁਛ ਹੋ ਜਾਂਦਾ ਨਾ ਤਾਂ ਉਹਨੇ ਕਹਿਣਾ ਸੀ ਵੀ ਇਹ ਸਾਰਾ ਮੰਨੂ ਨੇ ਕਰਾਇਆ ਵਾ, ਕਵਲ ਤੇ ਇੰਨੇ ਜੋਗੀ ਹੈ ਨਹੀਂ, ਸਾਰਾ ਇਲਜ਼ਾਮ ਮੇਰੇ ਸਿਰ ਤੇ ਆਉਣਾ ਸੀ ਬਾਊ।
ਨਹੀਂ ਦੀਦੀ, ਤੇਰੇ ਤੇ ਮੈਂ ਕੋਈ ਇਲਜ਼ਾਮ ਨਹੀਂ ਲੱਗਣ ਦਿੰਦੀ ਵੀ, ਤੂੰ ਵੀ ਧੀਆਂ ਦੀ ਮਾਂ ਵਾਂ ਤੇ ਮੈਂ ਨਹੀਂ ਚਾਹੁੰਦੀ ਵੀ ਮੇਰਾ ਕਰਕੇ ਤੂੰ ਬੁਰੀ ਬਣੇਂਗੀ।
ਮਾਤਾ ਦਾ ਤੈਨੂੰ ਪਤਾ ਹੀ ਆ, ਅੱਗੇ ਮੈਨੂੰ ਸਾਰੀ ਉਮਰ ਜਿਉਂ ਵਿਆਹ ਗਈ ਮਾਤਾ ਨੇ ਤਾਂ ਮੈਨੂੰ ਪੱਲੇ ਹੀ ਨਹੀਂ ਬੱਧਾ, ਧੱਕੇ ਹੀ ਮਾਰਦੀ ਬਸ, ਕਦੀ ਉੱਧਰ ਨੂੰ ਤੇ ਕਦੀ ਉੱਧਰ ਨੂੰ, ਵੀ ਇਹ ਗਰੀਬ ਘਰ ਦੀ ਆ।
ਮੈਂ ਵੀ ਦੀਦੀ ਮਾੜੀ ਚੰਗੀ ਬਣ ਕੇ ਨਾ ਇਹਨਾਂ ਦੀਆਂ ਗੱਲਾਂ ਸੁਣ ਕੇ ਤੇ ਸਾਈਨ ਤੇ ਲਏ ਆ ਕਰਾ। ਤੇ ਹੁਣ ਇਹ ਵਾ ਵੀ ਬੈਂਕ ਵਾਲੀ ਮੈਡਮ ਕਹਿੰਦੀ ਸੀ ਵੀ ਮਾਤਾ ਉੱਥੇ ਹਾਜ਼ਰ ਹੋਊਗੀ ਤੇ ਫੇਰ ਪੈਸੇ ਮਿਲਣੇ ਆ, ਓਨਾ ਚਿਰ ਪੈਸੇ ਨਹੀਂ ਮਿਲਣੇ। ਤੇ ਮਾਤਾ ਨੂੰ ਜੇ ਮੈਂ ਏਦਾਂ ਖੜਿਆ ਨਾ, ਤੈਨੂੰ ਪਤਾ ਉਹਨੇ ਤੇ ਬੈਂਕ 'ਚ ਕਦੀ ਵੀ ਨਹੀਂ ਜਾਣਾ ਤੇ ਨਾ ਉਹਨੇ ਮੰਨਣਾ ਹੀ ਆ। ਤੇ ਮੇਰਾ ਇਰਾਦਾ ਵਾ ਵੀ ਜਦੋਂ ਮਾੜੀ ਜੀ ਹੋਸ਼ 'ਚ ਆਉਂਦੀ ਆ ਨਾ, ਫੇਰ ਤੇਰੇ ਵੱਲ ਮੈਂ ਆਉਂਦੀ ਆ ਤੇ ਉਹਨੂੰ ਆਪਣੀਆਂ ਗੱਲਾਂ ਦੇ ਵਿੱਚ ਲਈਏ। ਗੱਲਾਂ ਹੀ ਆਪਸ ਵਿੱਚ ਕਰਨੀਆਂ ਵਾ ਤੇ ਸੁਣਾਉਣੀਆਂ ਹੀ ਮਾਤਾ ਨੂੰ ਵਾ। ਉਹਨੂੰ ਆਪਣੇ ਝਾਂਸੇ 'ਚ ਲੈ ਕੇ ਤੇ ਕਿਸੇ ਤਰ੍ਹਾਂ ਬੈਂਕ 'ਚ ਖੜੀਏ ਤੇ ਤੇਰੇ ਸਾਥ ਤੋਂ ਬਗੈਰ ਨਹੀਂ ਇਹ ਗੱਲ ਬਣਨੀ। ਜਿੱਦਾਂ ਮੈਂ ਕਹੂੰਗੀ ਨਾ ਉਦਾਂ ਤੈਨੂੰ ਵਿੱਚ ਹਾਮੀ ਭਰਨੀ ਪੈਣੀ ਆ।
ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਵਾਂ, ਤੂੰ ਇਹ ਕੰਮ ਕਰ। ਕੋਈ ਗੱਲ ਨੀ, ਜਦੋਂ ਆਉਂਦੀ ਆ ਨਾ ਮਾੜੀ ਜਿਹੀ ਬਾਹਰ ਤੇ ਫਿਰ ਇਹ ਗੱਲ ਸ਼ੁਰੂ ਕਰਾਂਗੇ।
ਮੈਂ ਆਉਣਾ ਵੀ ਉਦੋਂ ਵਾ ਵੀ ਜਿਹੜਾ ਉਹਨੂੰ ਪਤਾ ਲੱਗੇ ਵੀ ਮੰਨੂ ਵੱਲ ਗਈ ਆ ਤੇ ਮਗਰ ਜਾਵਾਂ ਵੀ ਕੀ ਗੱਲਾਂ ਕਰਦੀਆਂ ਵਾ। ਕਰਨੀਆਂ ਹੀ ਆਪਸ ਵਿੱਚ ਵਾ ਤੇ ਫਸਾਉਣਾ ਉਹਨੂੰ ਪੂਰੀ ਤਰ੍ਹਾਂ ਜਾਲ ਦੇ ਵਿੱਚ ਵਾ।
ਕੋਈ ਗੱਲ ਨਹੀਂ, ਤੂੰ ਕਰ, ਤੂੰ ਤਗੜੀ ਹੋ ਕੇ ਇਹਨੂੰ ਇਦਾਂ ਹੀ ਕਰਨਾ, ਇਹਨੇ ਸੂਤਰ ਵੀ ਇਦਾਂ ਹੀ ਆਉਣਾ ਵਾ।
ਚੱਲ ਕੋਈ ਨਹੀਂ, ਆਂਦੇ ਨਾ ਸਿੱਧੀ ਉਂਗਲ ਨਾਲ ਘਿਓ ਨਾ ਨਿਕਲੇ ਤੇ ਟੇਢੀ ਕਰਨੀ ਪੈਂਦੀ, ਹੁਣ ਕਰਨੀ ਪੈਣੀ ਸਾਨੂੰ। ਤੇ ਚੱਲ ਮੈਂ ਜਾਂਦੀ ਆ ਫਿਰ।
ਆਹੋ ਚੱਲ ਜਾ, ਵੇਖ ਨਾ ਲਵੇ ਫਿਰ ਕਿਤੇ ਉੱਥੇ ਬੈਠੀ ਆ। ਚੱਲ ਮਨਾ, ਓਦਾਂ ਨਾ ਜਦੋਂ ਤਰਲੇ ਲੈਂਦੀ ਆ ਨਾ ਤੇ ਵੇਖਿਆ ਵੀ ਨਹੀਂ ਜਾਂਦਾ, ਫਿਰ ਤਰਸ ਜਿਹਾ ਆ ਜਾਂਦਾ, ਵਿਚਾਰੀ ਮੇਰੇ ਵੱਲ ਹੀ ਆਉਂਦੀ, ਮੇਰੇ ਤੇ ਆਸ ਰੱਖਦੀ ਆ। ਉਹ ਤੇ ਮਾਂ ਪੁੱਤ ਨੂੰ ਸੁਣਦੇ ਹੀ ਹੈ ਗੱਲ। ਚੱਲ ਕੋਈ ਗੱਲ ਨਹੀਂ, ਹਾਂ ਤੇ ਮੈਂ ਕਰ ਦਿੱਤੀ ਆ, ਅੱਗੇ ਵੀ ਇੰਨਾ ਸਾਥ ਦਿੱਤਾ ਵਾ ਇਹਦਾ ਤੇ ਹੁਣ ਵੀ ਦੇ ਦੋ, ਕੁਛ ਨਹੀਂ ਹੁੰਦਾ। ਇੱਥੇ ਕਿਹੜਾ ਕਿਹਨੂੰ ਪਤਾ ਲੱਗਣ ਡਿਆ ਵੀ ਇਹ ਨਾਲ ਜਾਂਦੀ ਹੈ, ਕਹੀ ਜਾਣ, ਇਹ ਤਾਂ ਝੂਠਾ ਵੀ ਕਹੀ ਜਾਂਦੇ ਪਏ ਸਾਥ ਦਿੰਦੀ ਹੈ, ਜੇ ਨਾ ਵੀ ਦੋ, ਜੇ ਦੇ ਦਾਂਗੇ ਤੇ ਫਿਰ ਵੀ ਕਹਿ ਲੈਣਗੇ, ਤੇ ਕੋਈ ਫਰਕ ਨਹੀਂ ਪੈਂਦਾ। ਜੇ ਅੱਜ ਕੱਲ੍ਹ ਮੈਂ ਵੀ ਪੱਥਰ ਦਿਲ ਬਣ ਜਾਏਗੀ ਤੇ ਫਿਰ ਫਰਕ ਕੀ ਰਹਿ ਜਾਏਗਾ ਇਹਦੇ ਵਿੱਚ ਤੇ ਮੇਰੇ ਵਿੱਚ।